ਵੱਡੀ ਗਿਣਤੀ ਵਿੱਚ ਨੌਜਵਾਨ, ਛੋਟੇ ਛੋਟੇ ਬੱਚੇ ਵੀ ਤਾਰੀਆਂ ਲਾ ਰਹੇ ਹੈ, ਜ- ਛਲਾਂਗਾਂ ਮਾਰੀਆਂ ਜਾ ਰਹੀਆਂ। ਗਰਮੀ ਤੋਂ ਬਚਣ ਦੇ ਲਈ, ਰਾਹਤ ਪਾਉਣ ਦੇ ਲਈ ਪਾਣੀ 'ਚ ਡੁਬਕੀਆਂ ਲਾਈਆਂ ਜਾ ਰਹੀਆਂ। ਤੋ ਇੱਕ ਵੱਖਰਾ ਨਜ਼ਾਰਾ ਹੈ। ਤੈਰਨਾ ਆਉਂਦਾ ਹੈ?
ਹਾਂਜੀ।
ਹੈਂ?
ਨਹੀਂ ਤੂੰ ਕਹਿਣਾ ਨਹੀਂ।
ਇਹਦਾ ਘਰੇ ਵੀਡੀਓ ਦਿਖਾ, ਛਿੱਤਰ ਖਾਊਗਾ ਘਰੋਂ। ਇਹਨੇ ਵੀਡੀਓ ਦਿਖਾ ਦਿਓ ਘਰੇ ਇੱਕ ਵਾਰ, ਘਰੋਂ ਜੁੱਤੀਆਂ ਵੱਜਣਗੀਆਂ।
ਅੱਛਾ, ਘਰੇ ਦੱਸ ਕੇ ਨਹੀਂ ਆਉਂਦੇ?
ਪਰ ਇਹ ਦਸ ਥੋੜੀ ਆਇਆ, ਬੈਟਰੀ ਲੱਗੀ, ਬੈਟਰੀ ਲੈ ਕੇ ਆਇਆ ਜੀ। ਇਹ ਛੁੱਟੀ ਆ ਯਾਰ ਇਹ ਸੋਮਵਾਰ ਕਰਕੇ।
ਇਹ ਕਿ ਨਿਆਣਿਆਂ ਨੂੰ ਘੁੰਮਣ ਲਈ ਏਦਾਂ ਕੇ ਫਣੀ ਆ ਕੇ।
ਬਿਨਾਂ ਦੱਸੇ ਆਉਂਦੇ ਘਰੇ?
ਬਿਨਾਂ ਦੱਸੇ ਘਰੇ ਡਾਂਗ ਤੇ ਪੈਣੀ ਪੈਣੀ ਜਾ ਕੇ ਇਹਨਾਂ ਨੂੰ।
ਕੱਢ ਲਿਆ ਵਿੱਚੋਂ ਵੇਖ ਲਓ।
ਮਤਲਬ ਹੁਣ ਫੋਟੋ ਚੱਲੂਗੀ ਤੇ ਡਾਂਗ ਪੈਣੀ।
ਉਹ ਤੇ ਲਾਈਵ ਚੱਲਣ ਦਿਆ ਵਾ, ਘਰੇ ਵੇਖ ਲੈ ਤੇ ਬਸ।
ਲਾਈਵ ਇੱਧਰ ਵੀ ਚੱਲਣਾ, ਉੱਧਰ ਵੀ ਚੱਲ ਪੈਣਾ ਵਾ।
ਟੀਵੀ ਤੇ ਆਉਂਦਾ ਵਾ।
ਤੇ ਇਹ ਕਹਿੰਦੇ ਵੀ ਘਰੇ ਦੱਸ ਕੇ ਨਹੀਂ ਆਉਂਦੇ, ਕਿਉਂਕਿ ਘਰੋਂ ਛਿੱਤਰ ਪਰੇਡ ਲਾਜ਼ਮੀ ਹੈ। ਡੂੰਘੀ ਨਹਿਰ ਹੈ, ਘਰ ਦੇ ਫਿਕਰਮੰਦ ਹੁੰਦੇ ਆ ਤੇ ਬੱਚੇ ਝੂਠ ਬੋਲ ਕੇ ਆਉਂਦੇ ਫਿਰ। ਕੀ ਕਹਿ ਕੇ ਆਉਂਦੇ ਫਿਰ?
ਬਿਲਕੁਲ ਸਹੀ ਗੱਲ ਜੀ, ਪਤਾ ਨਹੀਂ।
ਚੱਲੇ ਆ ਬਾਜ਼ਾਰ ਤੇ ਹਾਂ, ਤੇ ਇੱਧਰ ਨੂੰ ਆਏ ਨੇ।
ਚੱਲੇ? ਕਮਾਲ ਹੈ, ਸੈਂਕੜੇ ਬੱਚੇ ਇਸ ਵੇਲੇ ਤੇ ਤਪਦੀ ਗਰਮੀ ਤੋਂ ਰਾਹਤ ਪਾਉਣ ਦਾ ਹੋਰ ਕੋਈ ਹੱਲ ਨਹੀਂ। ਸਵਿਮਿੰਗ ਪੂਲ ਤੇ ਪੈਸੇ ਬੜੇ ਲੱਗਦੇ ਤੇ ਇੱਥੇ ਮੇਰੇ
ਉਹ ਇੱਥੇ ਨਜ਼ਾਰਾ ਹੀ ਬੜਾ ਵਾ।
ਦਾ ਵਿਹਲੇ ਹੁੰਦੇ ਆ, ਸਕੂਲ ਦਾ ਟਾਈਮ ਨਹੀਂ, ਛੁੱਟੀਆਂ ਕਰਕੇ ਛੁੱਟੀਆਂ ਚੱਲ ਇਸੇ ਘਰੇ ਆ ਜਾਂਦੇ ਨੇ। ਇਹ ਹੁਣ ਜਾ ਕੇ ਨਾ
ਫਿਰ ਘਰੇ ਪਰੇਡ ਹੋਣੀ ਜੇ, ਫੋਟੋ ਚੱਲਦੀ ਵੀ ਘਰੇ।
ਹੁਣ ਉਹ ਚੱਲਾਂ ਦਾ ਫਰਿੱਜ ਖੋਲ ਕੇ ਬੰਦਾ ਬਹਿ ਜੇ, ਨਾ ਕੋਈ ਫੂਲ ਤੇ ਨਾ ਕੋਈ ਸ਼ੂਲ। ਚਲੋ ਆਇਓ।
ਚਾਟੀਵਿੰਡ ਨਹਿਰ ਦੀ ਇਹ ਤਸਵੀਰ ਹੈ, ਜਿੱਥੇ ਤਪਦੀ ਗਰਮੀ ਤੋਂ ਰਾਹਤ ਪਾਉਣ ਲਈ, ਪਿੰਡਾਂ ਝੁਲਝਾਉਂਦੀ ਗਰਮੀ ਤੋਂ ਬਚਣ ਦੇ ਲਈ, ਠੰਡ ਪਾਉਣ ਦੇ ਲਈ, ਕਿਉਂਕਿ ਕਹਿੰਦੇ ਵਗਦਾ ਪਾਣੀ ਹੈ, ਤਾਜ਼ਾ ਪਾਣੀ ਹੈ, ਬੜੇ ਨਜ਼ਾਰੇ ਹੈ। ਇਹ ਛੋਟੇ ਛੋਟੇ ਬੱਚੇ ਘਰੇ ਵੀ ਨਹੀਂ ਦੱਸ ਕੇ ਆਉਂਦੇ, ਸ਼ਾਇਦ ਘਰ ਦੇ ਇਹ ਤਸਵੀਰ ਵੇਖ ਕੇ ਜ਼ਰੂਰ ਚਿੰਤਾ 'ਚ ਪੈਣਗੇ, ਕਿਉਂਕਿ ਡੂੰਘੀ ਨਹਿਰ ਹੈ, ਨਾ ਹੀ ਇੱਥੇ ਕੋਈ ਬਚਾਅ ਦਾ ਸਾਧਨ ਹੈ, ਨਾ ਕੋਈ ਪ੍ਰਸ਼ਾਸਨਿਕ ਮੁਲਾਜ਼ਮ, ਅਧਿਕਾਰੀ ਜਾਂ ਪੁਲਿਸ ਕੋਈ ਮੌਜੂਦ ਹੈ। ਪਰ ਕਾਰਗੁਜ਼ਾਰੀ ਤੇ ਵੱਡਾ ਸਵਾਲ ਜ਼ਰੂਰ ਹੈ। ਇਹ ਤਸਵੀਰ ਸ਼ਾਇਦ ਪ੍ਰਸ਼ਾਸਨ ਨੂੰ ਜ਼ਰੂਰ ਚੌਕਸ ਕਰੂਗੀ, ਸੁਚੇਤ ਕਰੂਗੀ ਕਿ ਜ਼ਰੂਰ ਕੋਸ਼ਿਸ਼ ਕੀਤੀ ਜਾਵੇ ਕਿ ਜੇਕਰ ਇੱਥੇ ਇਸ ਤਰ੍ਹਾਂ ਨਹਾਣਾ ਅਲਾਊਡ ਹੈ ਤਾਂ ਸੁਰੱਖਿਆ ਦੇ ਵੀ ਪ੍ਰਬੰਧ ਜ਼ਰੂਰ ਹੋਣੇ ਚਾਹੀਦੇ ਹੈ। ਵੱਡੀ ਗਿਣਤੀ ਵਿੱਚ ਨੌਜਵਾਨ, ਛੋਟੇ ਛੋਟੇ ਬੱਚੇ ਵੀ ਤਾਰੀਆਂ ਲਾ ਰਹੇ ਹੈ, ਜ- ਛਲਾਂਗਾਂ ਮਾਰੀਆਂ ਜਾ ਰਹੀਆਂ। ਗਰਮੀ ਤੋਂ ਬਚਣ ਦੇ ਲਈ, ਰਾਹਤ ਪਾਉਣ ਦੇ ਲਈ ਪਾਣੀ 'ਚ ਡੁਬਕੀਆਂ ਲਾਈਆਂ ਜਾ ਰਹੀਆਂ। ਤੋ ਇੱਕ ਵੱਖਰਾ ਨਜ਼ਾਰਾ ਹੈ। ਤੈਰਨਾ ਆਉਂਦਾ ਹੈ?
ਹਾਂਜੀ।
ਹੈਂ?
ਚੱਲ ਵੀ ਹੁਣ ਆਉਂਦੇ
ਨਹੀਂ ਤੂੰ ਕਹਿਣਾ ਨਹੀਂ।
ਇਹਦਾ ਘਰੇ ਵੀਡੀਓ ਦਿਖਾ, ਛਿੱਤਰ ਖਾਊਗਾ ਘਰੋਂ ਇਹਨੇ। ਵੀਡੀਓ ਦਿਖਾ ਦਿਓ ਘਰੇ ਇੱਕ ਵਾਰ, ਘਰੋਂ ਜੁੱਤੀਆਂ ਵੱਜਣਗੀਆਂ।
ਹਾਂ, ਅੱਛਾ, ਘਰੇ ਦੱਸ ਕੇ ਨਹੀਂ ਆਉਂਦੇ?
ਪਰ ਇਹ ਦਸ ਕਰੋੜ ਆਇਆ, ਬੈਟਰੀ ਲੱਗੀ, ਬੈਟਰੀ ਲੈ ਕੇ ਆਇਆ ਜੇ। ਇਹ ਛੁੱਟੀ ਆ ਯਾਰ ਇਹ ਸੋਮਵਾਰ ਕਰਕੇ।
ਇਹ ਕਿ ਨਿਆਣੇ ਨੂੰ ਘੁੰਮਣ ਲਈ ਏਦਾਂ ਕੇ ਫਣੀ ਆ ਕਿ ਬਿਨਾਂ ਦੱਸੇ ਘਰੇ ਡਾਂਗ ਤੇ ਪੈਣੀ ਪੈਣੀ ਜਾ ਕੇ ਇਹਨਾਂ ਨੂੰ।
ਨਹੀਂ, ਇਹ ਬਿਨਾਂ ਦੱਸੇ ਆਉਂਦੇ ਘਰੇ?
ਨਾਰੀਅਲ ਕੱਢ ਲਿਆ ਵਿੱਚੋਂ, ਵੇਖ ਲਓ।
ਮਤਲਬ ਹੁਣ ਫੋਟੋ ਚੱਲੂਗੀ ਤੇ ਡਾਂਗ ਪੈਣੀ ਪੈਣੀ।
ਉਹ ਤੇ ਲਾਈਵ ਚੱਲਣ ਦਿਆ ਵਾ, ਘਰੇ ਵੇਖ ਲਿਆ ਤੇ ਬਸ।
ਲਾਈਵ ਇੱਧਰ ਵੀ ਚੱਲਣਾ, ਉੱਧਰ ਵੀ ਚੱਲ ਪੈਣਾ ਵਾ।
ਟੀਵੀ ਟੀਵੀ ਤੇ ਆਉਂਦਾ ਵਾ।
ਪੂਰਾ ਲਾਈਵ।
ਤੇ ਇਹ ਕਹਿੰਦੇ ਵੀ ਘਰੇ ਦੱਸ ਕੇ ਨਹੀਂ ਆਉਂਦੇ, ਕਿਉਂਕਿ ਘਰੋਂ ਛਿੱਤਰ ਪਰੇਡ ਲਾਜ਼ਮੀ ਹੈ। ਡੂੰਘੀ ਨਹਿਰ ਹੈ, ਘਰ ਦੇ ਫਿਕਰਮੰਦ ਹੁੰਦੇ ਆ, ਤੇ ਬੱਚੇ ਝੂਠ ਬੋਲ ਕੇ ਆਉਂਦੇ ਫਿਰ ਕੀ ਕਹਿ ਕੇ ਆਉਂਦੇ ਫਿਰ?
ਬਿਲਕੁਲ ਬਿਲਕੁਲ ਸਹੀ ਗੱਲ ਜੀ। ਪਤਾ ਨਹੀਂ।
ਕੀ ਚੱਲੇ ਆ ਬਾਜ਼ਾਰ ਤੇ ਹਾਂ, ਤੇ ਇੱਧਰ ਨੂੰ ਆਏ ਨੇ।
ਖੇਡਣ ਚੱਲੇ। ਕਮਾਲ ਹੈ।
ਹੁਣ ਇੱਥੇ।
ਸੈਂਕੜੇ ਬੱਚੇ ਇਸ ਵੇਲੇ, ਤੇ ਤਪਦੀ ਗਰਮੀ ਤੋਂ ਰਾਹਤ ਪਾਉਣ ਦਾ ਹੋਰ ਕੋਈ ਹੱਲ ਨਹੀਂ। ਸਵਿਮਿੰਗ ਪੂਲ ਤੇ ਪੈਸੇ ਬੜੇ ਲੱਗਦੇ, ਤੇ ਇੱਥੇ ਮੇਰੇ ਖਿਆਲ
ਉਹ ਇੱਥੇ ਨਜ਼ਾਰਾ ਹੀ ਬੜਾ ਵਾ।
ਦਾ ਵਿਹਲੇ ਹੁੰਦੇ, ਸਕੂਲ ਦਾ ਟਾਈਮ ਨਹੀਂ, ਛੁੱਟੀਆਂ ਕਰਕੇ ਛੁੱਟੀਆਂ ਚੱਲ ਇਸੇ ਘਰੇ ਆ ਜਾਂਦੇ ਨੇ।
ਛੁੱਟੀਆਂ ਚੱਲ ਰਹੀ ਹੈ, ਕਰਕੇ ਆ
ਇਹ ਹੁਣ ਜਾ ਕੇ ਨਾ ਡਾਂਗ ਪਲੇਟ ਤੇ।
ਅੱਜ ਫਿਰ ਘਰੇ ਪਰੇਡ ਹੋਣੀ ਜੇ, ਫੋਟੋ ਚੱਲਦੀ ਵੀ ਘਰੇ।
ਹੁਣ ਉਹ ਚੱਲਾਂ ਦਾ ਫਰਿੱਜ ਖੋਲ ਕੇ ਬੰਦਾ ਬਹਿ ਜੇ, ਨਾ ਕੋਈ ਫੂਲ ਤੇ ਨਾ ਕੋਈ ਸ਼ੂਲ। ਚਲੋ ਆਇਓ।
ਚਾਕੀਵਿੰਡ ਨਹਿਰ ਦੀ ਇਹ ਤਸਵੀਰ ਹੈ, ਜਿੱਥੇ ਤਪਦੀ ਗਰਮੀ ਤੋਂ ਰਾਹਤ ਪਾਉਣ ਲਈ, ਪਿੰਡਾਂ ਝੁਲਝਾਉਂਦੀ ਗਰਮੀ ਤੋਂ ਬਚਣ ਦੇ ਲਈ, ਠੰਡ ਪਾਉਣ ਦੇ ਲਈ, ਕਿਉਂਕਿ ਕਹਿੰਦੇ ਵਗਦਾ ਪਾਣੀ ਹੈ, ਤਾਜ਼ਾ ਪਾਣੀ ਹੈ, ਬੜੇ ਨਜ਼ਾਰੇ ਹੈ। ਇਹ ਛੋਟੇ ਛੋਟੇ ਬੱਚੇ ਘਰੇ ਵੀ ਨਹੀਂ ਦੱਸ ਕੇ ਆਉਂਦੇ, ਸ਼ਾਇਦ ਘਰ ਦੇ ਇਹ ਤਸਵੀਰ ਵੇਖ ਕੇ ਜ਼ਰੂਰ ਚਿੰਤਾ 'ਚ ਪੈਣਗੇ, ਕਿਉਂਕਿ ਡੂੰਘੀ ਨਹਿਰ ਹੈ, ਨਾ ਹੀ ਇੱਥੇ ਕੋਈ ਬਚਾਅ ਦਾ ਸਾਧਨ ਹੈ, ਨਾ ਕੋਈ ਪ੍ਰਸ਼ਾਸਨਿਕ ਮੁਲਾਜ਼ਮ ਅਧਿਕਾਰੀ ਜਾਂ ਪੁਲਿਸ ਕੋਈ ਮੌਜੂਦ ਹੈ। ਪਰ ਕਾਰਗੁਜ਼ਾਰੀ ਤੇ ਵੱਡਾ ਸਵਾਲ ਜ਼ਰੂਰ ਹੈ। ਇਹ ਤਸਵੀਰ ਸ਼ਾਇਦ ਪ੍ਰਸ਼ਾਸਨ ਨੂੰ ਜ਼ਰੂਰ ਚੌਕਸ ਕਰੂਗੀ, ਸੁਚੇਤ ਕਰੂਗੀ ਕਿ ਜ਼ਰੂਰ ਕੋਸ਼ਿਸ਼ ਕੀਤੀ ਜਾਵੇ ਕਿ ਜੇਕਰ ਇੱਥੇ ਇਸ ਤਰ੍ਹਾਂ ਨਹਾਉਣਾ ਅਲਾਊਡ ਹੈ ਤਾਂ ਸੁਰੱਖਿਆ ਦੇ ਵੀ ਪ੍ਰਬੰਧ ਜ਼ਰੂਰ ਹੋਣੇ ਚਾਹੀਦੇ ਹੈ।